ਅੱਛਾ ਬਾਈ ਜੀ, اک ਕਾਂ ਨਾ اک ਦਰਖਤ ਉੱਤੇ ਬਹਿ ਕੇ ਰੋ ਰਿਹਾ ਹੁੰਦਾ ਵਾ। ਕਹਾਣੀ ਬੜੀ ਜ਼ਬਰਦਸਤ ਆ, ਜ਼ਰਾ ਗੌਰ ਕਰਿਓ। ਉਹ ਰੋਂਦਾ ਰੋਂਦਾ ਨਾ ਕਾਂ ਦੀ ਅੱਖ ਚੋਂ ਅੱਥਰੂ ਡਿੱਗਦਾ ਏ ਤੇ ਦਰਖਤ ਥੱਲੇ ਇੱਕ ਬਾਬਾ ਸੁੱਤਾ ਹੁੰਦਾ ਆ। ਉਹ ਬਜ਼ੁਰਗ ਦੇ ਨਾ ਮੂੰਹ ਉੱਤੇ ਆ ਕੇ ਪੈਂਦਾ ਆ। ਬਜ਼ੁਰਗ ਵੇਖਦਾ ਆ ਉੱਤੇ ਕਿ ਕਾਂ ਰੋਣ ਡਿਆ, ਕੀ ਗੱਲ ਆ ਇਹਨੂੰ? ਉਹ ਕਾਂ ਨੂੰ ਪੁੱਛਦਾ ਕਿ ਕਾਵਾਂ, ਕੀ ਗੱਲ ਆ, ਕਾਹਤੋਂ ਰੋਈ ਜਾਨਾ ਵਾ? ਕਾਂ ਕਹਿੰਦਾ ਕਿ ਬਜ਼ੁਰਗਾ, ਕੁਛ ਨਾ ਪੁੱਛ, ਮੈਂ ਬੜਾ ਤੰਗ ਆਂ ਆਪਣੀ ਜ਼ਿੰਦਗੀ ਤੋਂ। ਅੱਲਾਹ ਪਾਕ ਨੇ ਦੁਨੀਆ ਉੱਤੇ ਬੇਸ਼ੁਮਾਰ ਪਰਿੰਦੇ ਬਣਾਏ ਆ, ਸੋਹਣੇ ਤੋਂ ਸੋਹਣੇ, ਤੇ ਮੈਨੂੰ ਅੱਲਾਹ ਪਾਕ ਨੇ ਕਾਲਾ ਕੋਝਾ ਬਣਾ ਦਿੱਤਾ ਵਾ। ਪੈਰ ਵੀ ਕਾਲੇ, ਪਰ ਵੀ ਕਾਲੇ, ਚੁੰਝ ਵੀ ਕਾਲੀ। ਜਿੱਥੇ ਵੀ ਜਾ ਕੇ ਬਹਿਨਾ, ਲੋਕ ਵੱਟੇ ਮਾਰਦੇ ਆ, ਉਡਾ ਛੱਡਦੇ ਆ। ਕੋਈ ਇੱਜ਼ਤ ਨਹੀਂ ਹੈ ਮੇਰੀ ਇਸ ਦੁਨੀਆ ਉੱਤੇ। ਉਹ ਬਜ਼ੁਰਗ ਪੁੱਛਦਾ ਏ ਕਿ ਹੁਣ ਤੂੰ ਕੀ ਚਾਹੁੰਦਾ ਆ? ਕਾਂ ਕਹਿੰਦਾ ਕਿ ਮੈਂ ਅਗਰ ਹੰਸ ਬਣ ਜਾਵਾਂ ਨਾ, ਤੇ ਬੜੀ ਜ਼ਿੰਦਗੀ ਏ ਮੇਰੀ। ਉਹ ਬਜ਼ੁਰਗ ਉਹਨੂੰ ਕਾਂ ਨੂੰ ਆਂਹਦਾ ਏ ਬਈ ਇੱਕ ਵਾਰੀ ਜਾ ਕੇ ਤੂੰ ਹੰਸ ਕੋਲ ਪੁੱਛ ਕੇ ਆ ਕਿ ਹੰਸ ਦੀ ਜ਼ਿੰਦਗੀ ਕਿਹੋ ਜਿਹੀ ਜੀ ਰਿਹਾ ਵਾ, ਫੇਰ ਤੈਨੂੰ ਹੰਸ ਬਣਾ ਦਿਆਂਗੇ। ਉਹ ਕਾਂ ਕਹਿੰਦਾ ਕਿ ਨਹੀਂ, ਤੁਸੀਂ ਮੈਨੂੰ ਹੰਸ ਬਣਾ ਦਿਓ, ਹੰਸ ਦੀ ਬੜੀ ਖੂਬਸੂਰਤ ਜ਼ਿੰਦਗੀ ਆ, ਜ਼ਿੰਦਗੀ ਹੋਵੇ ਤੇ।